డా ఆర్ శర్ర్మా చేయమీలా గ్రు ఆఫ్ ఇండస్ట్రీ ధూరి హరహర మహాదేవ కావడ సంఘ వల ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕਾਵੜ ਯਾਤਰਾ ਕੀਤੀ ਜਾਂਦੀ ਹੈ ਤੇ ਇਸ ਵਾਰ ਜਿਸ ਤਰ੍ਹਾਂ ਦੱਸਿਆ ਗਿਆ ਹੈ ਕਿ ਬਹੁਤ ਹੀ ਭਾਰੀ ਉਤਸ਼ਾਹ ਭਗਤਾਂ ਦੇ ਵਿੱਚ ਦਿਖਿਆ ਹੈ ਕਿ ਵੱਡੀ ਭਾਰੀ ਗੰਪੀ ਦੇ ਵਿੱਚ ਰਿਕਾਰਡ ਤੋੜ ਗੰਪੀ ਦੇ ਵਿੱਚ ਭਗਤ ਜਨ ਜਿਹੜੇ ਨੇ ਉਹ ਕਾਵੜ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੋਂ ਮੈਂ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਯਾਤਰਾ ਦੀ ਕਾਮਯਾਬੀ ਵਾਸਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਤੇ ਬਹੁਤ ਪਲਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਅ ਅੱਜ ਬਾਲਾਜੀ ਮੰਦਿਰ ਮੈਨੂੰ ਆਉਣ ਦਾ ਮੌਕਾ ਮਿਲਿਆ ਬਹੁਤ ਦੇਖ ਕੇ ਮਨ ਖੁਸ਼ ਹੋਇਆ ਕਿ ਕਿਸ ਤਰ੍ਹਾਂ ਭਗਤ ਜਨ ਅ ਪ੍ਰਮਾਤਮਾ ਦੀ ਸੇਵਾ ਵਿੱਚ ਲੱਗੇ ਨੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹਨਾਂ ਨੂੰ ਵੱੱਟ ਵੱੱਟ ਸਹਿਯੋਗ ਦੇਣਾ ਚਾਹੀਦਾ ਹੈ ਸਰ ਜੀ ਮੇਰਾ ਨਾਮ ਅਮਰਿਤਪਾਲ ਸਿੰਘ ਭਰਾੜਾ ਜੀ ਮੈਂ ਆਮ ਆਦਮੀ ਪਾਰਟੀ ਵੱਲੋਂ ਇੱਥੇ ਸੀਐਮ ਆਫਿਸ ਧੂਰੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਤਾਂ ਬੜੀ ਖੁਸ਼ੀ ਹੋਈ ਇੱਥੇ ਆ ਕੇ ਸਾਰੇ ਬਕ ਜਰਾਂ ਦਾ ਸ਼ਾਹ ਦੇਖ ਕੇ ਬੜੀ ਸ਼ਰਧਾ ਨਾਲ ਇਹ ਸਾਰੇ ਯਾਤਰਾ ਸ਼ੁਰੂ ਕਰਨ ਜਾ ਰਹੇ ਆ ਤਾਂ ਸਾਰਿਆਂ ਨੂੰ ਇਸ ਯਾਤਰਾ ਦੀਆਂ ਸ਼ੁਭ ਕਾਮਨਾਵਾਂ ਭਾਰਤ ਤਿਹਾਰਾਂ ਦਾ ਦੇਸ਼ ਹੈ ਗੁਰੂਆਂ ਪੀਰਾਂ ਦਾ ਦੇਸ਼ ਹੈ ਤਾਂ ਸਾਰੇ ਰਲ ਮਿਲ ਕੇ ਆਪਾਂ ਇਹ ਤਿਹਾਰ ਮਨਾਉਂਦੇ ਰਹੀਏ ਖੁਸ਼ੀਆਂ ਸਾਂਝੀਆਂ ਕਰਦੇ ਰਹੀਏ ਇਹੀ ਕਾਮਨਾ ਹੈ ਅੱਜ ਹਰ ਹਰ ਮਾਵੇ ਕਾਵਰ ਸੰਤੋ ਜੋ ਕਿ ਕਿੰਨੇ ਲੰਬੇ ਸਮੇਂ ਤੋਂ ਕਾਵੜ ਯਾਤਰਾ ਤੇ ਜਾ ਰਹੇ ਆ ਇਸ ਵਾਰ ਅਸੀਂ ਇੱਕ ਟਾਰਗੇਟ ਲੈ ਕੇ ਚੱਲੇ ਸੀਗੇ ਕਿ ਅਸੀਂ 200 ਪਲੱਸ ਕਾਵੜੀਆਂ ਨੂੰ ਇਸ ਯਾਤਰਾ 'ਚ ਲੈ ਕੇ ਨਾ ਭਗਵਾਨ ਸ਼ੰਕਰ ਦੀ ਕਿਰਪਾ ਦੇ ਨਾਲ ਸਾਡਾ ਟਾਰਗੇਟ ਕੰਪਲੀਟ ਹੋਇਆ। ਬਾਕੀ ਸਾਨੂੰ ਪੂਰੇ ਸ਼ਹਿਰ ਦਾ ਸਹਿਯੋਗ ਹੈ ਕਵੇ ਸ਼ਰਮਾ ਜੀ ਦਾ, ਸਾਡੀ ਇੰਡਸਟਰੀ ਚੈਂਬਰ ਦਾ ਤੇ ਬਾਲਾ ਜੀ ਨਿਸ਼ਕਾਮ ਸੇਵਾ ਸੁਸਤਾ ਦਾ। ਬਾਲਾ ਜੀ ਮੰਦਰ ਇਸ ਵਾਰ ਅਸੀਂ ਜੋ ਜਲਾਹ ਹਰਦੁਆਪ ਤੇ ਲੈ ਕੇ ਬਾਲਾ ਜੀ ਮੰਦਰ ਚੜਾਵਾਂਗੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਇਸ ਯਾਤਰਾ ਦੇ ਵਿੱਚ ਸਾਡਾ ਸਹਿਯੋਗ ਕਰਨ ਆ ਕੇ ਜਲ ਚੜਾਉਣ ਦੀ ਕਿਰਪਾ ਦਾ ਕਰਨ ਤੇ ਮੈਂ ਸਾਰੇ ਇੰਡਸਟਰੀ ਚੈਂਬਰ ਨੂੰ ਵੀ ਕਹੂੰਗਾ ਕਿ ਉਹ ਵੀ ਸਾਰੇ ਮੈਂਬਰ ਸਾਡੇ جگ بک جگہ ہاکی پاؤی گل ہے سارے اتنے پہنچنے بول شنکر بگوان جی ਸਭੀ ਖਾਣ ਹਾਲਾ ਆਗੇ ਆਗੇ ਅਰ ਮਿਛੜੇ ਰਿਖਾ ਮਾਤੀ ਯਾਰਾ ਰੇਲਾ ਕੀਲਾ ਹੋ ਨਾਰਾ ਨਾਰਾ ਨਰ ਮਾਰੀ ਕੇ ਤਾਨਨ ਚਤੁਰਾਨ ਕੰਤਾਨਦ ਸਾਰੇ ਜਗਤੁਰੂ ਕਾਤਾ ਮੁਝੇ ਦੇਖੋ ਏ ਭੋਲੇ ਸਾਖ ਮੁਝੇ ਦੇਖੋ ਏ ਤੇਰਾ ਹੋਰੋ ਬਲਿ ਰਖਦਾ ਸੰਗਤਿ ਤਾਰੋ ਰੂਪੰਗ ਜਗਾ ਤਿਭੁਵਨ ਜਨਮੋਇ ਓ ਮਰਨਰਨਰ ਮਾਤੇ ਅਥੇ ਮਾਲਾ ਪਰਮਾਲਾ

जग करता जग करग जगर पाल न करोले हर बा चोर के मा